ਮੈਨੂੰ ਕੋਈ ਨਹੀਂ ਮੰਗਦਾ, ਵੀ ਤੂੰ ਹੀ ਆ ਜਾ। ਸੁਖਮਨੀ ਚ ਇੱਕ ਤੁਕ ਆਉਂਦੀ ਆ, ਦਸ ਬਸਤ ਲੈ ਪਾਛੈ ਪਾਵੇ।
ਜੀ। ਇੱਕ ਬਸ।
ਸ਼ਲੋਕ ਵਾ।
ਜੀ।
ਦਸ ਚੀਜ਼ਾਂ ਮੰਗਦਾ ਉਹ, ਤੇ ਉਹ ਦਸ ਚੀਜ਼ਾਂ ਉਹਨੂੰ ਮਿਲ ਗਈਆਂ। ਇੱਜ਼ਤ ਮਿਲ ਗਈ, ਧਨ ਮਿਲ ਗਿਆ, ਦੁੱਧ ਮਿਲ ਗਿਆ, ਪੁੱਤ ਮਿਲ ਗਿਆ, ਜ਼ਮੀਨ ਮਿਲ, ਪੁੱਤ ਨਹੀਂ ਮਿਲਿਆ, ਜ਼ਮੀਨ ਮਿਲ ਗਈ, ਨਾਨਾ ਪ੍ਰਕਾਰ ਦੀਆਂ ਚੀਜ਼ਾਂ ਮਿਲ ਗਈਆਂ। ਇੱਕ ਪੁੱਤਰ ਨਹੀਂ ਦਿੱਤਾ।
ਜੀ।
ਉਹ ਦਸ ਚੀਜ਼ਾਂ ਲੈ ਕੇ ਹੱਥ ਪਿੱਛੇ ਨੂੰ ਕਰ ਲਿਆ।
ਜੀ।
ਦਸ ਬਸਤ ਲੈ ਪਾਛੇ ਪਾਵੇ, ਏਕ ਬਸਤ ਕਾਰਨ, ਇੱਕ ਬਸਤ ਪੁੱਤਰ ਦੀ ਦਾਤ ਨਹੀਂ ਦਿੱਤੀ, ਏਕ ਬਸਤ ਕਾਰਨ ਬਖੋਟ ਗੁਆਵੇ। ਇੱਕ ਬਸਤ ਨਾ ਦੇਣੇ ਕਰਕੇ ਉਹਦੇ ਤੋਂ ਭਰੋਸਾ ਹੀ ਚੱਕ ਲਿਆ, ਰੱਬ ਹੈ ਹੀ ਨਹੀਂ, ਮੈਨੂੰ ਦਿੱਤਾ ਹੀ ਨਹੀਂ ਕੁਛ। ਕਿੰਨਾ ਸੁੰਦਰ ਸ਼ਬਦ ਗੁਰੂ ਸਾਹਿਬ ਦਾ ਇਹ, ਦਸ ਬਸਤ ਲੈ ਪਾਛੇ ਪਾਵੇ, ਏਕ ਬਸਤ ਕਾਰਨ ਬਕੋਟ ਗੁਆਵੇ। ਉਹ ਕਹਿੰਦਾ ਏਕ ਵੀ ਨਾ ਦੇ ਦੇ ਦਸ ਵੀ ਹਰ ਲੈ। ਜੇ ਤੈਨੂੰ ਇੱਕ ਜਿਹੜੀ ਮੰਗਦਾ ਉਹ ਵੀ ਨਾ ਦੇਵੇ, ਜੇ ਦਸ ਵੀ ਖੋਹ ਲਵੇ ਫੇਰ ਕਿਆ ਕਰੂੰਗਾ? ਏਕ ਵੀ ਨਾ ਦੇ ਦਸ ਵੀ ਹਰ ਲੈ, ਤੋ ਮੂੜਾ ਕੋ ਕਾਹੇ ਕਰੇ। ਇਹਨੂੰ ਮੂੜ ਕਿਹਾ, ਮੂਰਖ ਕਿਹਾ, ਤੋ ਮੂੜਾ ਕੋ ਕਾਹੇ ਕਰੇ। ਉੱਥੇ ਫੇਰ ਬਾਬਾ ਜੀ ਉਹਨੂੰ ਢੰਗ ਦੱਸਦੇ ਆ, ਸਿੱਖਾ ਹੁਣ ਐਦਾਂ ਕਰ, ਜਿਸ ਠਾਕਰ ਸਿਓ ਨਾਹੀ ਚਾਰਾ, ਤਾਂ ਕੋ ਕੀਜੇ ਸਦ ਨਮਸਕਾਰਾ। ਉਹਨੂੰ ਨਮਸਕਾਰ ਕਰ, ਉਹਦੇ ਨਾਲ ਪਿਆਰ ਕਰ, ਉਹਦੇ ਚਰਨਾਂ ਨਾਲ ਸਿਰ ਨੂੰ ਜੋੜ। ਤੂੰ ਉਹਦੇ ਸਿਰ ਵੱਲ ਨੂੰ ਮਤ ਦੇਖ, ਤੈਨੂੰ ਉਹਦੇ ਚਰਨਾਂ ਦਾ ਹੀ ਗਿਆਨ ਹੋਣਾ ਚਾਹੀਦਾ।